ਹੈਪੀ ਲੋਹੜੀ ਬਾਈ ਜੀ, ਹੈਪੀ ਲੋਹੜੀ।
ਹੈਪੀ ਲੋਹੜੀ ਬਾਈ ਜੀ, ਹੈਪੀ ਲੋਹੜੀ। ਹਾਂਜੀ ਬਾਈ ਜੀ, ਹੈਪੀ ਲੋਹੜੀ ਬਾਈ ਜੀ, ਸਾਰਿਆਂ ਨੂੰ ਹੈਪੀ ਲੋਹੜੀ। ਬਾਈ ਜੀ ਲੋਹੜੀ ਬਾਲਣ ਲੱਗੇ ਆ। ਇਹ ਲੋਹੜੀ ਦਾ ਜਿਹੜਾ ਕਿ ਆਪਾਂ ਜਿਹੜਾ ਆਪਾਂ ਕਰਦੇ ਹੁੰਨੇ ਆ ਕਾਰਜ ਵਿਹਾਰ, ਇਹ ਸਰਪੰਚ ਸਾਹਿਬ ਨੇ ਘਰ ਬਣਾਇਆ ਬਾਈ ਜੀ। ਇਹ ਘਰ ਦਾ ਜਿਹੜਾ ਵੀ ਲੋਹੜੀ ਹੈ, ਇਹ ਅੱਜ ਇਹ ਛੋਟੀ ਜਿਹੀ ਬੱਚੀ ਜਿਹੜੀ ਪਰਾਤ ਉੱਤੇ ਰੱਖ ਕੇ ਸਿਰ ਤੇ ਲਿਆ ਰਹੇ ਨੇ। ਇਹਦੇ ਬਾਈ ਜੀ ਰੇੜੀਆਂ, ਮੂੰਗਫਲੀ, ਫੁੱਲੇ ਹਨਾ, ਜੋ ਹੁੰਦਾ ਆ ਸਾਰਾ ਉਹੀ ਕਾਰਜ ਹੈ ਸਮਾਨ ਵਿੱਚ। ਬਾਕੀ ਨਿੱਕੀਆਂ ਨਿੱਕੀਆਂ ਧੀਆਂ ਭੈਣਾਂ ਅੱਜ ਨੱਚ ਰਹੀਆਂ ਨੇ ਭੰਗੜਾ, ਇਹ ਲੋਹੜੀ ਦੀ ਖੁਸ਼ੀ ਆ ਬਾਈ ਜੀ, ਸਿਰਫ ਲੋਹੜੀ ਦੀ ਖੁਸ਼ੀ ਆ ਬਾਈ ਜੀ ਸਾਰਿਆਂ ਨੂੰ।
ਸ਼ੇਅਰ ਕਰ ਦਿਓ ਮੇਰਾ ਵੀਰ ਵੀਡੀਓ ਨੂੰ ਮਾੜਾ ਜਿਹਾ। ਚੱਲਣ ਦੇ ਬਾਈ, ਚੱਲਣ ਦੇ।
ਕਿੰਨੇ ਲੋਕ ਵੇਖ ਰਹੇ ਨੇ?
ਲੋਹੜੀ ਵੇ ਬਾਈ ਜੀ, ਸ਼ੇਅਰ ਕਰ ਦਿਓ ਵੀਡੀਓ ਨੂੰ। ਜਿੱਦਾਂ ਜਿੱਦਾਂ ਮੇਰਾ ਵੀ ਸਾਡੇ ਨਾਲ ਕੋਈ ਜੁੜਦਾ ਨਾ, ਵੀਡੀਓ ਸ਼ੇਅਰ ਕਰ ਦਿਆ ਕਰੋ ਮੇਰਾ ਵੀਰ ਮਾੜਾ ਜਿਹਾ। ਬਾਈ ਜੀ, ਅੱਜ ਲੋਹੜੀ ਦਾ ਤਿਉਹਾਰ ਹੈ, ਤੁਹਾਨੂੰ ਵੀ ਪਤਾ ਹੈ। ਆਪਾਂ ਅੱਜ ਤੁਹਾਨੂੰ ਨਾ ਲੋਹੜੀ ਸਾਰੀ ਦਿਖਾਵਾਂਗੇ, ਜਿੱਦਾਂ ਜਿੱਦਾਂ ਲੋਹੜੀ ਬਾਲੀ ਦਾ ਆਪਾਂ ਤੁਹਾਡੇ ਨਾਲ।
ਆ ਲਾਵਾ ਅੱਗੇ ਲੈ ਕੇ ਆਵਾਂ, ਇਹਦੀ ਵਿਖਾਵੀਂ।
ਆਹ ਕੀ ਬੁਲਾਇਆ, ਇਹ ਕੀ ਆ?
ਫੜ ਲਓ, ਫੜ ਕੇ ਤਾਂ ਵੇਖ ਕੀ ਏ।
ਆ ਚਾਨਣ ਤੇ ਕਰਨਾ ਏਦਾਂ ਬਾਈ ਪੜਨਗੇ। ਬਾਈ ਜੀ, ਆ ਪੜ੍ਹ ਲਿਓ ਯਾਰ, ਮੈਂ ਤਾਂ ਇੰਨਾ ਪੜ੍ਹਿਆ ਲਿਖਿਆ ਹੈ ਨਹੀਂਗਾ।
ਗੱਟਾ ਤਿੰਗੜ ਦਾ ਕਿੱਲੇ ਦੇ ਜ਼ੋਰ ਤੇ ਤੇਰੇ ਨਾਲ ਲਾਈਆਂ ਸੋਹਣਿਆ।
ਆਹ ਦੇਖ ਲੈ ਬਾਈ, ਪਤਾ ਨਹੀਂ ਕੀ ਲਿਖੀ ਫਿਰਦਾ ਬਾਈ। ਮੁੰਡਾ ਚੋਬਰ ਹੋ ਗਿਆ, ਸ਼ਕੀਨ ਜਵਾਨ ਹੋ ਗਿਆ, ਕਹਿਣ ਦਾ ਮਤਲਬ ਹੈ ਮੁੰਡਾ ਕਹਿੰਦਾ ਮੇਰਾ ਵਿਆਹ ਕਰੋ। ਹਾਂਜੀ
ਉਹ ਗੱਡੀ ਏ।
ਬਾਈ ਜੀ, ਹੁਣ ਲੋਹੜੀ ਬਾਲਣ ਲੱਗੇ ਆ ਤੇ ਆਪਾਂ ਤੁਹਾਨੂੰ ਨਾ ਲੋਹੜੀ ਬਾਲਦੇ ਆ, ਸਾਰਾ ਦਿਖਾਵਾਂਗੇ ਅੱਜ ਲੋਹੜੀ ਐਂਡ ਤੱਕ। ਆਪਾਂ ਲਾਈਵ ਵੀਡੀਓ ਚਲਾਉਣੀ ਆ ਬਾਈ ਜੀ, ਭਾਵੇਂ ਘੰਟਾ ਚੱਲੇ। ਅੱਜ ਆਪਾਂ ਸਾਰਾ ਤੁਹਾਨੂੰ ਲੋਹੜੀ ਦਾ ਕਾਰਜ ਦਿਖਾਵਾਂਗੇ। ਜੁੜੇ ਰਹੋ ਮੇਰਾ ਵੀਰ, ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਮਾੜਾ ਜਿਹਾ। ਪੰਜ ਵੀਰ ਜੁੜ ਗਏ ਆ। ਜਦੋਂ ਮੇਰਾ ਵੀਰ ਸੌ ਵੀਰ ਹੋ ਗਿਆ ਨਾ, ਜਦੋਂ ਸੌ ਵੀਰ ਹੋ ਗਏ ਉਦੋਂ ਆਪਾਂ ਲੋਹੜੀ ਬਾਲ ਦੇਣੀ ਆ। ਜਦੋਂ ਸੌ ਜਣੇ ਜੁੜ ਗਏ ਉਦੋਂ ਲੋਹੜੀ ਬਾਲ ਦੇਣੀ ਆ ਮੇਰਾ ਵੀਰ। ਮਾੜਾ ਜਿਹਾ ਵੀਰ ਵੀਡੀਓ ਨੂੰ ਖਿੱਚ ਕੇ ਸ਼ੇਅਰ ਕਰ ਦਿਓ ਮਾੜਾ ਜਿਹਾ ਅੱਜ। ਬਾਈ ਜੀ, ਆਪਾਂ ਉੱਥੇ ਲੋਹੜੀ ਬਾਲਣੀ ਆ, ਇਹ ਤੁਹਾਨੂੰ ਬਾਅਦ ਚ ਦਿਖਾਉਂਦੇ ਆ।
ਵੀਡੀਓ ਨੂੰ ਸ਼ੇਅਰ ਕਰ ਦਿਓ ਮੇਰਾ ਵੀਰ ਮਾੜਾ ਜਿਹਾ, ਘੱਟ ਤੋਂ ਘੱਟ ਸੌ ਵੀਰ ਕਰ ਦਿਓ, ਸੌ ਅੱਜ ਜਣਾ ਸੌ ਵੀਰ ਕਰ ਦਿਓ ਪੂਰਾ। ਜਦੋਂ ਸੌ ਸਾਡੇ ਨਾਲ ਵੀਰ ਜੁੜ ਜਾਣਗੇ ਉਦੋਂ ਆਪਾਂ ਲੋਹੜੀ ਨੂੰ ਅਗਨੀ ਭੇਟ ਕਰਾਂਗੇ। ਉਹ ਘੱਟ ਜਾਂਦੇ ਨੇ, ਵੱਧ ਜਾਂਦੇ ਨੇ, ਘੱਟ ਜਾਂਦੇ ਨੇ। ਬਾਈ ਜੀ ਸ਼ੇਅਰ ਕਰ ਦਿਓ ਵੀਡੀਓ ਨੂੰ ਮਾੜਾ ਜਿਹਾ, ਸ਼ੇਅਰ ਕਰ ਦਿਓ। ਸੌ ਜਣੇ ਜਦੋਂ ਹੋਣਗੇ ਉਦੋਂ ਅੱਗ ਲਾਉਣੀ ਆਪਾਂ ਲੋਹੜੀ ਨੂੰ। ਚੱਲ ਚੱਲ ਮੇਰਾ ਵੀਰ, ਵੱਧ ਰਹੇ ਨੇ, ਵੱਧ ਰਹੇ ਨੇ, ਵੱਧ ਰਹੇ ਨੇ। ਪੂਰਾ ਸੌ ਵੀਰ ਕਰ ਦਿਓ, ਪੂਰਾ ਸੌ। ਅੱਜ ਆਪਾਂ ਸੌ ਦੇ ਅੱਗ ਲਾਉਣੀ ਲੋਹੜੀ ਨੂੰ ਬਾਈ ਜੀ। ਅੱਠ ਵੀਰ ਹੋ ਗਏ ਆ ਤੇ ਕੋਈ ਮੁਸ਼ਕਲ ਨਹੀਂ ਹੈਗਾ। ਇੱਕ ਇੱਕ ਜਣਾ ਸ਼ੇਅਰ ਕਰੇਗਾ ਮੇਰਾ ਵੀਰ ਤੇ ਤਾਂ ਵੀ ਸੌ ਜਣੇ ਹੋ ਜਾਣੇ ਆ। ਆਹ ਸਾਡੀ ਕੁੜੀ ਖੜੀ ਆ, ਇਹਨੇ ਲੋਹੜੀ ਨੂੰ ਅੱਗ ਲਾਉਣੀ ਅੱਜ। ਲਓ ਜੀ ਸਰਪੰਚ ਸਾਹਿਬ ਇੱਧਰ ਬੈਠੇ ਆ ਬਾਈ ਜੀ, ਦੇਖ ਸਕਦੇ ਹੋ ਤੁਸੀਂ ਸਰਪੰਚ ਸਾਹਿਬ ਤਿਆਰ ਆ ਲੋਹੜੀ ਸੇਕਣ ਲਈ। ਬਾਈ ਜੀ ਗੱਲ ਬਣ ਨਹੀਂ ਰਹੀ, ਬਣ ਨਹੀਂ ਰਹੀ ਗੱਲ ਵੀਰੇ। ਸ਼ੇਅਰ ਕਰ ਦਿਓ ਵੀਡੀਓ ਨੂੰ ਮੇਰਾ ਵੀਰ ਮਾੜਾ ਜਿਹਾ ਦੱਬ ਕੇ, ਸੌ ਵੀਰ ਕਰ ਦਿਓ ਪੂਰਾ ਸੌ। ਜਦੋਂ ਮੇਰਾ ਵੀਰ ਸੌ ਵੀਰ ਹੋਣਗੇ ਤਾਂ ਅੱਗ ਲਾਉਣੀ ਆਪਾਂ ਲੋਹੜੀ ਨੂੰ ਅੱਜ।
ਕਰ ਦਿਓ ਵੀਰ ਜੀ, ਸ਼ੇਅਰ ਕਰ ਦਿਓ ਮਾੜਾ ਜਿਹਾ ਵੀਡੀਓ ਨੂੰ। ਆਪਾਂ ਨਾ ਹੁਣ ਫਿਰ ਬਾਈ ਜੀ ਲੋਹੜੀ ਨੂੰ ਅੱਗ ਲਾਵਾਂਗੇ। ਫੋਨ ਆ ਗਿਆ ਵਿੱਚ ਫੋਨ, ਇਸ ਕਰਕੇ ਥੋੜਾ ਜਿਹਾ ਨੈਟਵਰਕ ਉੱਡ ਗਿਆ ਸੀਗਾ। ਆਪਾਂ ਦੁਬਾਰਾ ਫੇਰ ਲਾਈਵ ਹੋ ਗਏ ਆ ਬਾਈ। ਲਓ ਲੋਹੜੀ ਦਾ ਮਜ਼ਾ, ਲੋਹੜੀ ਆ ਬਾਈ, ਅੱਜ ਲੋਹੜੀ ਆ। ਅੱਜ ਬਾਈ ਸਾਡੇ ਚੜ੍ਹਦੇ ਪੰਜਾਬ ਵਿੱਚ ਲੋਹੜੀ ਮਨਾਈ ਜਾਂਦੀ ਪਈ ਆ। ਜੇ ਕੋਈ ਸਾਡਾ ਵੀਰ ਲਹਿੰਦੇ ਪੰਜਾਬ 'ਚ ਦੇਖ ਰਿਹਾ ਤਾਂ ਜਰੂਰ ਕਮੈਂਟ ਕਰਕੇ ਦੱਸਿਓ ਬਾਈ। ਕਰ ਦਿਓ ਸ਼ੇਅਰ ਵੀਡੀਓ ਨੂੰ ਦੱਬ ਕੇ ਮਾੜਾ ਜਿਹਾ ਮੇਰਾ ਵੀਰ, ਸੌ ਵੀਰ ਕਰ ਦਿਓ ਪੂਰਾ ਅੱਜ, ਸੌ ਜਣਾ ਅੱਜ ਸੌ ਵੀਰ ਜਿਹੜਾ ਇੱਕੇ ਵਾਰੀ ਵੇਖੇਗਾ ਵੀਡੀਓ ਯਾਰ, ਮਨ ਨੂੰ ਖੁਸ਼ੀ ਜੀ ਹੋ ਜਾਊਗੀ। ਤੇ ਹੋਰ ਬਾਈ ਜੀ ਮੈਂ ਇਹਦੀ ਕੋਈ ਕਮਾ ਕਮੂ ਕੁਛ ਨਹੀਂ ਲੈਣਾ, ਸਿਰਫ ਇੰਨਾ ਕਿ ਮੈਨੂੰ ਵੀ ਪਤਾ ਲੱਗ ਜਾਏ ਮੇਰੇ ਨਾਲ ਵੀ ਸੌ ਜਣੇ ਜੁੜੇ ਆ ਯਾਰ, ਫਿਰ ਮਨ ਨੂੰ ਤਸੱਲੀ ਜੀ ਆ ਜਾਊਗੀ। ਬਾਈ ਅੱਠ ਦਸ ਜਣੇ ਜੁੜੇ ਆ, ਸੌ ਕਰ ਦਿਓ ਪੂਰਾ ਅੱਜ ਮੇਰਾ ਵੀਰ। ਮੈਂ ਡਰ ਨਾ ਅਗਲਾ ਦਰਸ਼ਕ ਕੱਟ ਰਹੇ ਨੇ, ਕੱਟ ਰਹੇ ਨੇ ਬਾਈ, ਵਧਾਓ ਯਾਰ, ਏਦਾਂ ਨਾ ਕਰੋ ਬਾਈ, ਲੈ ਜਾਓ ਯਾਰ ਖਿੱਚ ਖੁੱਚ ਕੇ। ਜੇ ਸਾਰੇ ਜਾਣੇ ਤੁਸੀਂ ਦੋ ਤਿੰਨ ਤਿੰਨ ਜਣਿਆਂ ਨੂੰ ਸ਼ੇਅਰ ਕਰੋ ਤਾਂ ਵੀ ਸੌ ਜਾਣਾ। ਕਰ ਦਿਓ, ਕਰ ਦਿਓ ਬਾਈ, ਖਿੱਚ ਕੇ ਕਰ ਦਿਓ ਮਾੜਾ ਜਿਹਾ ਸ਼ੇਅਰ ਵੀਡੀਓ ਨੂੰ
ਐਵੇਂ ਫਿਰ ਟਕਰਾ ਸਾਨੂੰ ਸਾਰਾ ਕੁਝ। ਸੌ ਦਰਸ਼ਕ ਹੋ ਨਹੀਂ ਗਿਆ ਇੱਧਰ ਲੋਹੜੀ ਬਾਲਣਗੇ।
ਕਰ ਦਿਓ, ਕਰ ਦਿਓ ਮੇਰਾ ਵੀਰ। ਅੱਠ ਜਣੇ ਆ, ਅੱਠ ਦੀ ਤਿੰਨ ਤਿੰਨ ਜਣਿਆਂ ਨੂੰ ਸ਼ੇਅਰ ਕਰੋ ਤਾਂ ਸੌ ਜਣਾ ਹੋ ਜਾਣਾ। ਕਰ ਦਿਓ ਮੇਰਾ ਵੀਰ, ਸ਼ੇਅਰ ਕਰ ਦਿਓ ਵੀਡੀਓ ਨੂੰ ਦੱਬ ਕੇ ਮਾੜਾ ਜਿਹਾ ਸ਼ੇਅਰ ਕਰ ਦਿਓ ਬਾਈ ਜੀ। ਆਪਾਂ ਲੋਹੜੀ ਬਾਲੀਏ ਫਿਰ ਹੁਣ, ਆਜੋ ਆਪਾਂ ਤੁਹਾਨੂੰ ਦਿਖਾਉਂਦੇ ਆ ਲੋਹੜੀ। ਹੁਣ ਬਾਈ ਜੀ ਆਪਾਂ ਲੋਹੜੀ ਬਾਲਦੇ ਆ, ਇੱਧਰ ਅੱਗ ਲਾਵਾਂਗੇ। ਲੋਹੜੀ ਨੂੰ ਬਾਲਣ ਰੱਖਿਆ ਪਿਆ, ਸਾਰਾ ਕੁਝ ਹੋਇਆ ਪਿਆ। ਸਾਰੇ ਸਾਡੇ ਵੀਰ ਕੁਛ ਸਾਡੇ ਬੱਚੇ ਜਿਹੜੇ ਲੋਹੜੀ ਲੋਹੜੀ ਮੰਗਣ ਗਏ ਹੋਏ ਸੀਗੇ ਬਾਈ ਜੀ, ਤੇ ਆ ਗਏ ਨੇ ਸਾਰੇ। ਤੇ ਹੁਣ ਆਪਾਂ ਨਾ ਇਹ ਬਾਈ ਜੀ ਲੋਹੜੀ ਬਾਲਾਂਗੇ।
ਤੁਹਾਨੂੰ ਆਪਾਂ ਲੋਹੜੀ ਦਿਖਾਵਾਂਗੇ ਜ਼ਰੂਰ ਸਾਰਿਆਂ ਨੂੰ। ਮੇਰਾ ਵੀਰ ਜ਼ਰੂਰ ਸਾਡੇ ਨਾਲ ਨਾ ਤੁਸੀਂ ਬਣੇ ਰਹੋ। ਅੱਜ ਆਪਾਂ ਤੁਹਾਨੂੰ ਅੱਜ ਲੋਹੜੀ ਬਾਲਦੀ ਦਿਖਾਵਾਂਗੇ ਬਾਈ ਜੀ। ਇੱਥੇ ਬਾਲਣ ਬੁਲਣ ਇਕੱਠਾ ਕੀਤਾ ਪਿਆ ਬਾਈ ਜੀ, ਆਹ ਹਨੇਰਾ ਜਿਹਾ, ਜਦੋਂ ਅੱਗ ਲੱਗੂਗੀ ਫਿਰ ਚਾਨਣ ਹੋਊਗਾ। ਬਾਕੀ ਇੱਧਰ ਸਾਡੇ ਬਜ਼ੁਰਗ ਬੈਠੇ ਆ ਤੇ ਆਹ ਪਤਾ ਨਹੀਂ ਕਿਹੜੀ ਕੁੜੀ ਭੱਜੀ ਫਿਰਦੀ ਆ। ਇਹਨੂੰ ਤੂੰ ਵਿੱਚ ਕੀ ਕਰਨ ਆਇਆ ਨਹੀਂ ਦੱਸ ਪਹਿਲਾਂ? ਹਾਂ, ਤੈਨੂੰ ਪਤਾ ਹੋਣਾ ਚਾਹੀਦਾ ਲੈ ਵੀਡੀਓ ਚੱਲ ਰਹੀ, ਤੂੰ ਵਿੱਚ ਆ ਜਾਣੀ ਵਾਰ-ਵਾਰ। ਇਹ ਕਾਹ ਕੁੜੀ ਪਤਾ ਨੀ ਕਿਹੜੀ ਵਿੱਚ ਆ ਜਾਂਦੀ ਫਿਰ ਵਾਰ-ਵਾਰ। ਬਾਲਣ ਬਾਈ ਟਰੈਕਟਰ ਤੇ ਬਾਲਣ ਲੈ ਕੇ ਆਇਆ ਇੰਨੀ ਦੂਰੋਂ ਬਾਲਣ, ਜ਼ਿਆਦਾ ਮਿਹਨਤ ਕੀਤੀ ਮੁੰਡੇ ਨੇ। ਟਰੈਕਟਰ ਤੇ ਬਾਲਣ ਲੈ ਕੇ ਆਇਆ, ਚੱਕ ਤੇ ਲੈ ਆ, ਪੰਡ ਇੱਕ ਲਿਆਉਣੀ ਤੂੰ ਬਸ। ਲਿਆਓ ਵੀ ਲਿਆਓ ਬਾਲਣ, ਲਿਆਓ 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 ਲਿਆਓ, ਲਾਓ ਵੀ ਲਾਓ। ਹਾਂਜੀ ਉਹ ਮੁੰਡਿਓ, ਹਾਂ ਮੋਲੀ ਕਿੱਦਾਂ? ਹਾਂਜੀ ਲਾਓ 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 ਯਾਰ, ਬਾਲਣ ਬੁਲਣ ਜੋੜੋ। ਇੱਥੇ ਮੇਰੇ ਮੇਰੇ ਯਾਰ ਵੀਰ ਲੋਹੜੀ ਵੇਖਣ ਨੂੰ ਤਿਆਰ ਨੇ ਸਾਰੇ ਜਾਣੇ, ਬੇਚੈਨ ਹੋ ਰਹੇ ਨੇ। ਬਾਈ ਜੀ ਜੁੜੇ ਰਹੋ। ਬਸ ਹੁਣ ਆਪਾਂ ਨਾ ਬਾਲਣ ਜੋੜ ਰਹੀਏ ਤੇ ਆਪਾਂ ਨਾ ਚਾਨਣ ਤੇ ਖੜਦੇ ਆ ਹਨਾ, ਆਪਾਂ ਇੱਥੋਂ ਤੁਹਾਨੂੰ ਦਿਖਾਵਾਂਗੇ ਦੋਸਤੋ। ਹਾਂ, ਬਾਲਣ ਜੁੜ ਰਿਹਾ ਬਾਈ ਜੀ, ਬਾਲਣ ਨਾ ਖੜਾ ਕਰਕੇ ਫਿਰ ਉਹ ਹਿਸਾਬ ਦੇ ਨਾਲ ਹਨਾ ਲੋਹੜੀ ਬਾਲਾਂਗੇ ਤੇ ਪ੍ਰਮਾਤਮਾ ਸਾਰਿਆਂ ਲਈ ਵਧੀਆ ਦਿਨ ਲੈ ਕੇ ਆਵੇ। ਹਾਂਜੀ ਬਾਈ ਜੀ। ਬਾਈ ਜੀ ਕਰ ਦਿਓ ਮੇਰਾ ਵੀਰ ਵੀਡੀਓ ਨੂੰ ਮਾੜਾ ਜਿਹਾ ਲਾਇਕ ਸ਼ੇਅਰ ਕਰ ਦਿਆ ਕਰੋ ਮੇਰਾ ਵੀਰ, ਕੁਛ ਨਹੀਂ ਜਾਂਦਾ। ਲਾਇਕ ਵੀਰੇ ਕੋਈ ਕਰਨ ਲੱਗਿਆ ਪੈਸੇ ਨਹੀਂ ਲੱਗਦੇ, ਸ਼ੇਅਰ ਕਰਨ ਦੇ ਕੋਈ ਪੈਸੇ ਨਹੀਂ ਲੱਗਦੇ, ਕੁਛ ਨਹੀਂ ਲੱਗਦਾ ਮੇਰਾ ਵੀਰ। ਜੇ ਕਰ ਦੋਗੇ ਤਾਂ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਇੱਕ ਸ਼ੇਅਰ ਔਰ ਲਾਇਕ ਦੇ ਕੋਈ ਪੈਸੇ ਨਹੀਂ ਲੱਗਦੇ ਵੀਰ ਜੀ। ਬਾਈ ਜੀ ਸਾਡਾ ਜਿਹੜਾ ਪਰਿਵਾਰ ਹੈ ਬਹੁਤ ਵੱਡਾ ਹੈ, ਜਿੱਦਾਂ ਕਹਿੰਦੇ ਵੀ ਸਾਡੇ ਬਾਪੂ ਹੋਰੀ ਸੱਤ ਭਰਾ ਸੀਗੇ, ਸੱਤ ਭਰਾ ਸੀਗੇ ਤੇ ਸੱਤਾਂ ਦਾ ਸਾਡਾ ਜਿੱਦਾਂ ਕਿ ਪਰਿਵਾਰ ਇੱਕ ਏਕੜ ਦੇ ਵਿੱਚ ਪੂਰਾ ਜਿੱਦਾਂ ਕਹਿ ਦਈਏ ਵੀ ਸਾਡਾ ਸਾਰਾ ਪਰਿਵਾਰ ਹੈ। ਤੇ ਬਾਈ ਜੀ ਹੁਣ ਸਾਰਾ ਪਰਿਵਾਰ।